ਲੈ ਵੀ ਮਿੱਤਰੋ, ਅੱਜ ਦਾ ਬਲੌਗ ਵੀ ਕਾਹਦਾ ਯਾਰ, ਕੰਮ ਕਰ ਕਰਕੇ ਹੰਭੇ ਪਏ ਸੀਗੇ, ਬਾਹਲੇ ਦਿਨ ਹੋ ਗਏ ਸੀ ਜਮਾਂ ਹੀ ਬਾਹਰ ਗਏ ਨਹੀਂ ਸੀਗੇ। ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ, ਜਦੋਂ ਬਾਹਲਾ ਤੁਸੀਂ ਬਾਈ ਕੰਮ ਧੰਦੇ 'ਚ ਫਸੇ ਰਹੋ ਤਾਂ ਇੱਕ ਦਿਨ 2-4 ਘੰਟੇ ਆਪਣੇ ਟੱਬਰ ਨਾਲ, ਆਪਣੀ ਫੈਮਿਲੀ ਨਾਲ ਜਾਂ ਯਾਰਾਂ ਦੋਸਤਾਂ ਨਾਲ ਘੁੰਮ ਆਇਆ ਕਰੋ, ਗੁਰਦੁਆਰਾ ਸਾਹਿਬ ਪਾਠ ਕਰਕੇ ਆਇਆ ਕਰੋ। ਚੌਪਈ ਸਾਹਿਬ ਦੇ ਪਾਠ ਨੇ ਮੇਰੀ ਜ਼ਿੰਦਗੀ ਦਾ ਮਤਲਬ ਯਾਰ ਮਕਸਦ, ਟਿਕਾਓ, ਬਹੁਤ ਕੁਝ ਚੇਂਜ ਕਰਿਆ, ਠੀਕ ਆ। ਚਲੋ ਆਪਾਂ ਪਹੁੰਚ ਗਏ ਬਾਈ ਆਪਾਂ ਉਸ ਤੋਂ ਬਾਅਦ ਖਰੜ ਨਾਰਥ ਕੰਟਰੀ mol ਦੇ ਵਿੱਚ, ਤੇ mol ਨੇੜੇ ਪੈ ਜਾਂਦਾ, 25-30 ਮਿੰਟ, 40 ਮਿੰਟ, 50 ਮਿੰਟ, ਇੰਨੇ ਕੁ ਦੇ ਟਾਈਮ ਦੇ ਵਿੱਚ ਸਾਡੇ ਉੱਥੋਂ ਫਾਸਲਾ। ਤੇ ਮੈਨੂੰ ਸਭ ਤੋਂ ਵੱਧ ਹੁੰਦਾ ਯਾਰ ਮੈਂ ਆਪਣੇ ਡੈਡੀ ਨੂੰ ਘੁਮਾਵਾਂ, ਵੀ ਬਾਪੂ ਨੇ ਬਥੇਰੇ ਵਿਚਾਰਿਆਂ ਨੇ ਦੁੱਖ ਦੇਖੇ ਨੇ ਯਾਰ, ਸਾਡੇ ਲਈ ਕਰਿਆ, ਤੇ ਅਸੀਂ ਤਾਂ ਚੱਲ ਉਹਨਾਂ ਦਾ ਦੇਣ ਯੋਗ ਵੀ ਨਹੀਂ ਹੈਗੇ ਜਿੰਨਾ ਡੈਡੀ ਨੇ ਕਰਿਆ। ਕੋਸ਼ਿਸ਼ ਕਰਦੇ ਹੁੰਦੇ ਆ ਵੀ ਸਾਡੇ ਵੱਲੋਂ ਖੁਸ਼ੀਆਂ ਦਿੱਤੀਆਂ ਜਾਣ ਮਾਂ ਪਿਓ ਨੂੰ, ਹੈ ਨਾ, ਵੱਧ ਤੋਂ ਵੱਧ ਰੱਜ ਕੇ ਦਈਏ ਖੁਸ਼ੀਆਂ। ਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਤਕਰੀਬਨ ਆਹ mol ਮੈਨੂੰ ਸਭ ਤੋਂ ਵਧੀਆ ਤਾਂ ਲੱਗਦਾ ਬਈ ਇੱਥੇ ਸੌਖਾ ਜਿਹਾ ਕੰਮ ਆ, ਕੋਈ ਐਡਾ mol ਨਹੀਂ ਵੀ ਤੁਹਾਨੂੰ ਦੁਕਾਨਾਂ ਹੀ ਨਾ ਲੱਭਣ। ਤੁਸੀਂ ਜਿੱਥੇ ਵੀ ਜਾਣਾ ਇੱਥੋਂ, ਚਲੋ ਚੀਜ਼ ਤਾਂ ਜਿਹੜੀ ਵੀ ਖਰੀਦਣੀ ਹੁੰਦੀ ਬੰਦੇ ਨੇ ਖਰੀਦਣੀ ਹੁੰਦੀ, ਘੁੰਮਣ ਨੂੰ ਬਹੁਤ ਲੋਟ ਆ ਕੰਮ। ਇੱਕ ਬਾਹਲਾ ਵੱਡਾ ਨਹੀਂ ਤੇ ਨਾ ਬਾਹਲਾ ਛੋਟਾ mol ਆ। ਇੱਕ ਇੱਥੇ ਅਸੀਂ ਗੇਮਿੰਗ ਕਰਦੇ ਨਾ, ਗੇਮਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਨਜ਼ਾਰਾ ਆਉਂਦਾ ਹੁੰਦਾ, ਜਿਵੇਂ ਬੋਲਿੰਗ ਹੋ ਗਈ ਤੇ ਉੱਥੇ ਆਪਣਾ ਕਾਰਡ ਬਣ ਜਾਂਦਾ ਹੁੰਦਾ ਬੰਦੇ ਦਾ, ਜਿਵੇਂ ਇੱਕ ਦੇ ਵਿੱਚ 60 ਆ ਜਾਂਦੀਆਂ ਨੇ, 30 ਆ ਜਾਂਦੀਆਂ ਨੇ, ਬੋਲਿੰਗ ਦੇ ਅੱਡ ਪੈਸੇ ਹੁੰਦੇ ਨੇ ਇੱਥੇ, ਤੇ ਬੜਾ ਨਜ਼ਾਰਾ ਆਉਂਦਾ ਹੁੰਦਾ। ਸਭ ਤੋਂ ਵਧੀਆ ਲੱਗਦੀ ਆ ਮੈਨੂੰ ਜਿੱਥੇ ਉਹ ਠਿੱਕ ਠਿੱਕ ਜੇ ਕਰਕੇ ਮਾਰਦੇ ਹੁੰਦੇ ਨੇ। ਜੇ ਕੋਈ ਭਰਾ ਆਪਣਾ ਫਤਿਹਗੜ੍ਹ ਸਾਹਿਬ ਤੋਂ ਹੁੰਦਾ, ਮੈਂ ਤਾਂ ਕਹਿੰਦਾ ਬਾਈ ਇੱਥੇ ਗੇਮਿੰਗ ਦਾ ਕੰਮ ਸ਼ੁਰੂ ਕਰੋ, ਆਹ ਗੇਮ ਦਾ ਬੜਾ ਨਜ਼ਾਰਾ ਕੁੱਟੀ ਦਾ। ਇਹਦੇ ਵਿੱਚ ਤਾਂ ਐਂ ਲਾ ਲਓ ਵੀ ਗਰਾਰੀ ਅਲਝ ਜਾਂਦੀ ਆ। ਚੰਗੀ ਆਪਣੀ ਗੇਮ ਆ ਇਹ, ਬਹੁਤ ਸਵਾਦ ਆਉਂਦਾ ਖੇਡਣ ਦਾ। ਨਾਲ ਇੱਧਰ ਸਾਡਾ ਅਰਸ਼ ਬਾਈ ਜ਼ੋਰ ਮਾਰੀ ਜਾਂਦਾ, ਮਾਰੀ ਜਾਂਦਾ। ਕੋਸ਼ਿਸ਼ ਕਰਿਆ ਕਰੋ ਬਲੌਗ ਬਲੂਗ ਨਾ, ਸੌਰੀ, ਮੈਂ ਕੋਸ਼ਿਸ਼ ਕਰਿਆ ਕਰੂੰਗਾ ਬਲੌਗ ਬਣਾਉਣ ਦੀ। ਯਾਰ ਬਲੌਗ ਨਾ ਹੁਣ ਇੰਨੇ ਬਣਾਏ ਪਏ ਨੇ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਹੁੰਦਾ, ਮੇਰੇ ਕੋਲ ਐਡਿਟ ਕਰਨ ਦਾ ਟਾਈਮ ਨਹੀਂ ਹੁੰਦਾ। ਬਹੁਤ ਸੋਹਣੇ ਸੋਹਣੇ ਬਲੌਗ ਪਏ ਨੇ ਜਿਹੜੇ ਹੁਣ ਆਹ 10 ਦਿਨ 'ਚ ਪਾ ਨਹੀਂ ਹੋਏ। ਫੈਟ ਲਾਸ ਦੇ ਵਿੱਚ ਹੁਣ ਕੱਲ੍ਹ ਨੂੰ ਥੋੜ੍ਹਾ ਚੇਂਜ ਲੈ ਕੇ ਆਉਣਾ, ਥੋੜ੍ਹੀਆਂ ਟਿਪਸ ਪਾਵਾਂਗੇ ਜਿਹੜੇ ਜਿਹੜੇ ਵੀਰ ਫੈਟ ਲਾਸ ਕਰਨਾ ਚਾਹੁੰਦੇ ਨੇ। ਬਾਕੀ ਇੱਥੇ mol ਦੇ ਵਿੱਚ ਮਜ਼ਾ ਬਹੁਤ ਆਇਆ, ਨਜ਼ਾਰਾ ਬਹੁਤ ਆਇਆ ਤੇ ਗੇਮਿੰਗ ਦੇ ਵਿੱਚ ਨਜ਼ਾਰੇ ਕੁੱਟੇ ਪੂਰੇ। ਉਸ ਤੋਂ ਬਾਅਦ ਇਹਦੇ ਤੋਂ ਤਾਂ ਹੀ ਹੰਭਦੇ ਨਹੀਂ ਹੁੰਦੇ ਬੰਦੇ, ਨਾਲ ਦੇ ਧੱਕੇ ਨਾਲ ਲੈ ਜਾਂਦੇ ਨੇ ਵੀ ਭਾਈ ਚੱਲ। ਇੱਧਰ ਮਾਤਾ ਵੀ ਵਧੀਆ ਖੇਡ ਲੈਂਦੀ ਹੁਣ ਇਹ ਗੇਮ, ਸਿਖਾਤਾ ਪੂਰਾ, ਮਾਤਾ ਵੀ ਇੱਕ ਅੱਧਾ ਮੈਚ ਜਿੱਤ ਲੈਂਦੀ ਹੈ। ਤਿੰਨ ਮੈਚਾਂ ਦੇ ਵਿੱਚੋਂ ਦੋ ਮੈਚ ਆਪਾਂ ਕੁੱਟ ਲਏ, ਇੱਕ ਮੈਚ ਮਾਤਾ ਜਿੱਤ ਗਈ ਸੀਗੀ। ਉਸ ਤੋਂ ਬਾਅਦ ਖੇਡਦੇ ਖੇਡਦੇ ਭਾਈ ਕਹਿੰਦੇ ਬੱਸ ਕਰੋ, ਚਲੋ ਹੁਣ ਗੱਡੀਆਂ ਵੱਲ ਨਜ਼ਾਰੇ ਲੈ ਕੇ ਆਈਏ। ਫਿਰ ਗੱਡੀਆਂ ਵੱਲ ਨਜ਼ਾਰੇ ਲਿੱਤੇ ਪੂਰੇ ਤੇ ਮੋਬਾਇਲ ਫੜਾਤਾ ਉੱਧਰ। ਮੋਬਾਇਲ ਫੜਾ ਕੇ ਫਿਰ ਗੇੜੀ ਸ਼ੇੜੀ ਚੱਲੀ ਤੇ ਅਰਸ਼ ਤੇ ਡੈਡੀ ਨੂੰ ਤਾਂ ਐਂ ਨਹੀਂ ਸੀ ਪਤਾ ਲੱਗਦਾ ਵੀ ਗੱਡੀ ਚਲਾਉਣੀ ਕਿੱਧਰ ਨੂੰ ਆ। ਚਲੋ ਗੇੜੀ ਗੂੜੀ ਲਾ ਕੇ, ਸ਼ੇੜੀਆਂ ਲਾ ਕੇ ਆ ਕੇ ਫਿਰ ਪੁਰਾਣੀਆਂ ਵੀਡੀਓ ਦੇਖਣ ਲੱਗ ਗਏ ਵਿਆਹ ਦੀਆਂ ਮਾਮਾ ਜੀ ਦੇ। ਆਹ ਦੇਖੋ ਮਾਸੀ ਦਾ ਮੁੰਡਾ, ਮਾਮੇ ਦਾ ਮੁੰਡਾ, ਉਹ ਜਿਹੜਾ ਚੱਕਿਆ ਆ ਉਹ ਗੱਭਰੂ ਮੈਂ ਆ, ਜਿਹੜਾ ਨਿੱਕਾ ਜਿਹਾ, ਜਿਹਨੇ ਸ਼ੇਰਵਾਨੀ ਕਿਹੜਾ ਸੂਟ ਜਿਹਾ ਪਾਇਆ ਹੋਇਆ ਕੋਕੋ ਕੋਲੇ ਕਲਰ ਦਾ। ਬਾਕੀ ਅਗਲੇ ਬਲੌਗ ਦੇ ਵਿੱਚ ਮਿਲਦੇ ਆ।